ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਮਰਨੇ ਤੇ ਕਿਆ ਡਰ ਭਲਾ, ਜਬ ਹਾਥ ਸਿੰਦੋਰਾ ਲੀਨ। ਮਰਨ ਨ ਮੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੇ ਧਾਏ, ਸਭ ਥਈਂ ਹੋਈ ਸਹਾਇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਜਲੰਧਰ ਸ਼ਹਿਰ ਦੇ ਵਿੱਚ ਗੁਰਦੁਆਰਾ ਨੌਵੀਂ ਪਾਤਸ਼ਾਹੀ ਦੂਖ ਨਿਵਾਰਨ ਸਾਹਿਬ ਤੋਂ ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਜਲੰਧਰ ਸ਼ਹਿਰ ਦੀਆਂ ਸਿੰਘ ਸਭਾਵਾਂ, ਧਾਰਮਿਕ ਜਥੇਬੰਦੀਆਂ ਤੇ ਹੋਰ ਗੁਰਸਿੱਖ ਨਾ- ਗੁਰੂ ਨਾਨਕ ਨਾਮ ਲੇਵਾ ਸਾਰੇ ਵਿੱਚ ਸ਼ਾਮਲ ਹੁੰਦੇ ਹਨ ਔਰ ਇਹ ਨਗਰ ਕੀਰਤਨ ਹੁਣ ਇਸ ਸਥਾਨ ਤੋਂ ਚੱਲ ਕੇ ਸਿੱਧਾ ਮਾਡਲ ਟਾਊਨ ਜਾਏਗਾ, ਮਾਰਕੀਟ, ਮਾਡਲ ਟਾਊਨ, ਮਾਰਕੀਟ ਤੋਂ ਮਾਡਲ ਟਾਊਨ ਗੁਰਦੁਆਰਾ ਸਿੰਘ ਸਭਾ ਸਾਹਿਬ, ਉਸ ਤੋਂ ਬਾਅਦ ਬਸੰਤ ਚੌਂਕ ਤੋਂ ਹੁੰਦਾ ਹੋਇਆ ਫਿਰ ਵਾਪਸ ਇਹ ਮੈਨਬਰੋ ਚੌਂਕ ਤੋਂ ਹੁੰਦਾ ਭਾਈ ਜੈਤਾ ਜੀ ਮਾਰਕੀਟ ਵਿਖੇ ਆ ਕੇ ਸੰਗਤਾਂ ਸੇਵਾ ਕਰਨਗੀਆਂ। ਉਸ ਤੋਂ ਬਾਅਦ ਇਹ ਗੁਰੂ ਗੁਰਦੁਆਰਾ ਸਾਹਿਬ ਆ ਕੇ ਫਿਰ ਸ- ਸੰਪੰਨ ਹੋਏਗਾ।
ਹਰ ਸਾਲ ਦੀ ਤਰ੍ਹਾਂ ਇਸ ਸ਼ਹਿਰ ਦੀਆਂ ਸਾਰੀਆਂ ਸੰਗਤਾਂ ਦੂਰ ਦੁਰਾਡੇ ਪਿੰਡਾਂ ਵਿੱਚੋਂ ਇਸ 'ਚ ਸ਼ਾਮਲ ਹੁੰਦੇ ਹਨ। ਉਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ, ਨਾਲ ਬੇਨਤੀ ਕਰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ ਤਾਂ ਸਫਲ ਹੋਏਗਾ ਜੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸਿੱਖਿਆਵਾਂ ਆਪਣੇ ਮਨ ਵਿੱਚ ਧਾਰਨ ਕਰੀਏ। ਸਤਿਗੁਰੂ ਕਹਿੰਦੇ, ਸਾਧੋ ਮਨ ਕਾ ਮਾਨ ਤਿਆਗੋ। ਮਨ ਦਾ ਮਨ ਹੰਕ ਮਨ ਦੇ ਹੰਕਾਰ ਵਿੱਚ ਅਸੀਂ ਘੁੰਮਦੇ ਹਾਂ। ਅਸੀਂ ਹਰ ਵੇਲੇ ਹੰਕਾਰ ਵਿੱਚ ਗੱਲਾਂ ਕਰਦੇ ਹਾਂ, ਮੈਂ ਕੀ ਆ, ਮੈਂ ਕਰਾਂਗਾ, ਮੈਂ ਕਰ ਸਕਾਂਗਾ। ਮੈਂ ਮੈਂ ਛੱਡ ਦਈਏ, ਤੂੰ ਤੂੰ ਕਰੀਏ, ਜੋ ਸਤਿਗੁਰ ਦਾ ਹੁਕਮ ਹੈ। ਸਤਿਗੁਰ ਨੇ ਸਾਨੂੰ ਵਿਰਾਗਮਈ ਬਾਣੀ ਬਖਸ਼ੀ, ਜਿਸ ਵਿੱਚ ਸਤਿਗੁਰ ਕਹਿੰਦੇ, ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਵਾਰ। ਇਸ ਸੰਸਾਰ ਵਿੱਚ ਜੋ ਆਇਆ ਹੈ ਉਹਨੇ ਇੱਕ ਦਿਨ ਜਾਣਾ ਹੈ, ਭਾਵੇਂ ਜਿੱਡਾ ਵੱਡੀ ਵੱਡਾ ਅਵਤਾਰ ਹੋਵੇ ਜਾਂ ਕੋਈ ਜਿੱਡਾ ਮਰਜ਼ੀ ਰਾਜਾ ਹੋਵੇ, ਸਭ ਨੇ ਸੰਸਾਰ ਛੱਡ ਕੇ ਜਾਣਾ ਹੈ। ਇਸ ਗੱਲ ਦਾ ਖਿਆਲ ਰੱਖੀਏ ਕਿ ਅਸੀਂ ਇਸ ਸੰਸਾਰ ਵਿੱਚ ਰਹਿੰਦਿਆਂ ਨਾਮ ਜਪੀਏ, ਪ੍ਰਭੂ ਦੇ ਗੁਣ ਗਾਈਏ, ਉਸ ਦੇ ਗੁਣ ਗਾ ਕੇ ਆਪਣਾ ਮਨੁੱਖਾ ਦੇਹ ਸਫਲ ਕਰੀਏ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਆਪਣੇ ਮਨ ਧਾਰਨ ਕਰੀਏ ਤਾਂ ਕਿ ਸਾਡੀ ਮਨੁੱਖਾ ਦੇਹ ਸਫਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਅੱਜ ਉਹਨਾਂ ਦਾ ਸ਼ਹੀਦੀ ਪੁਰਬ ਜਲੰਧਰ ਦੇ ਵਿੱਚ ਗੁਰੂ ਤੇਗ ਬਹਾਦਰ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ, ਜਿੱਥੋਂ ਦੇ ਗਾਬਾ ਸਾਹਿਬ ਪ੍ਰਧਾਨ ਨੇ, ਉੱਥੋਂ ਅੱਜ ਨਗਰ ਕੀਰਤਨ ਹਰ ਸਾਲ ਕੱਢਿਆ ਜਾਂਦਾ ਤੇ ਅੱਜ ਕੱਢਿਆ ਜਾ ਰਿਹਾ ਤੇ ਸੰਗਤਾਂ ਬੜੀਆਂ ਹੀ ਹੁੰਮ ਹੁਮਾ ਕੇ ਪਹੁੰਚੀਆਂ ਨੇ। ਅੱਜ ਦੇ ਦਿਨ ਤੇ ਜਿੱਥੇ ਢਾਡੀ ਵਾਰਾਂ ਗਾ ਰਹੇ ਨੇ, ਜਿੱਥੇ ਲੰਗਰ ਲੱਗੇ ਨੇ, ਉੱਥੇ ਹਰ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ। ਮਾਡਲ ਟਾਊਨ ਗੁਰਦੁਆਰੇ 'ਚ ਬਹੁਤ ਵੱਡਾ ਸਵਾਗਤ ਸੰਗਤ ਦਾ ਹੋਇਆ। ਉੱਥੋਂ ਦੇ ਪ੍ਰਧਾਨ ਸੇਠੀ ਸਾਹਿਬ ਤੇ ਸਾਰਿਆਂ ਦਾ ਧੰਨਵਾਦ ਕਰਦਾ। ਤੇ ਜਿਵੇਂ ਜਿਵੇਂ ਸੰਗਤ ਦੇ ਮਨ ਦੀ ਖੁਸ਼ੀ ਹੈ, ਉਸੇ ਤਰ੍ਹਾਂ ਨਾਲ ਸੰਗਤ ਸੇਵਾ ਕਰਦੀ ਹੈ। ਸਰਦਾਰ ਭੁਪਿੰਦਰ ਸਿੰਘ ਜੀ ਖਾਲਸਾ, ਇਹ ਪਰਿਵਾਰ ਇੱਕ ਐਸਾ ਪਰਿਵਾਰ ਹੈ, ਜਦੋਂ ਦਾ ਦਿੱਲੀ ਤੋਂ ਆਇਆ ਹੈ, ਬਹੁਤ ਵੱਡੀ ਸੇਵਾ ਕਰਦਾ। ਜੀਕੇ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੇ ਪ੍ਰਧਾਨ ਨੇ, ਬਹੁਤ ਵਧੀਆ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੈ ਕਿ ਹਰ ਨਗਰ ਕੀਰਤਨ ਤੇ ਕਿਤਾਬਾਂ ਦੇ ਸਟਾਲ ਲਗਾਏ ਜਾਂਦੇ ਨੇ, ਧਾਰਮਿਕ ਕਿਤਾਬਾਂ ਦੇ, ਜਿਹਦੇ ਵਿੱਚ ਬੱਚਿਆਂ ਨੂੰ ਸੇਧ ਦਿੱਤੀ ਜਾਂਦੀ ਹੈ ਤੇ ਸਾਰਾ ਇਤਿਹਾਸ ਨਾਲ ਕਿਵੇਂ ਸਿੱਖ ਨੇ ਰਹਿਣਾ, ਕਿਵੇਂ ਸਿੱਖ ਦੀਆਂ ਸਾਰੀਆਂ ਪਰੰਪਰਾਵਾਂ ਕਿਸ ਤਰੀਕੇ ਨਾਲ ਪਾਰ ਕਰਨੀਆਂ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਿਟਰੇਚਰ ਤੇ ਸਾਰੀਆਂ ਕਿਤਾਬਾਂ, ਬੰਦਾ ਬਹਾਦਰ ਜੀ ਦੀਆਂ ਸਾਰੀਆਂ ਕਿਤਾਬਾਂ, ਕਿਉਂਕਿ ਸਿੱਖ ਸਿੱਖ ਹਿਸਟਰੀ ਵਾਸਤੇ ਇਹ ਕਿਤਾਬਾਂ ਭੇਟ ਕੀਤੀਆਂ ਜਾਂਦੀਆਂ, ਫ੍ਰੀ ਕੀਤੀਆਂ ਜਾਂਦੀਆਂ। ਤੇ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦਾ ਧੰਨਵਾਦ ਕਰਦਾ ਤੇ ਇੱਥੋਂ ਦੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਮਨ 'ਚ ਬਹੁਤ ਵੱਡੀ ਸੇਵਾ ਹੈ ਤੇ ਬੜਾ ਵੱਡਾ ਪਿਆਰ ਹੈ। ਸਵੇਰੇ ਨੌਂ ਵਜੇ ਦਾ ਨਗਰ ਕੀਰਤਨ ਆਰੰਭ ਹੋਇਆ। ਇਸ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਧਾਰਮਿਕ ਸਮਾਗਮ ਹੁੰਦੇ ਨੇ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਮੈਂ ਸਾਰੇ ਸਟਾਲਾਂ ਤੇ ਗਿਆ, ਜਦੋਂ ਇਸ ਸਟਾਲ ਤੇ ਆਇਆ ਤੇ ਭੁਪਿੰਦਰ ਸਿੰਘ ਖਾਲਸਾ ਜੀ ਨੇ ਮੈਨੂੰ ਕਿਤਾਬਾਂ ਦਾ ਸੈੱਟ ਭੇਟ ਕੀਤਾ ਤੇ ਮੇਰੇ ਮਨ ਦੇ ਵਿੱਚ ਆਸ ਜਾਗੀ ਕਿ ਮੈਂ ਕਿਤਾਬਾਂ ਜਾ ਕੇ ਘਰ ਪੜ੍ਹਾਂਗਾ ਤੇ ਇਹਦੇ ਵਿੱਚੋਂ ਬਹੁਤ ਕੁਝ ਸਿੱਖਾਂਗਾ। ਇਸੇ ਤਰ੍ਹਾਂ ਜਿਹੜਾ ਪ੍ਰਾਣੀ ਵੀ ਕਿਤਾਬਾਂ ਲੈ ਕੇ ਜਾਂਦਾ ਹੈ, ਉਹਦੇ ਮਨ 'ਚ ਵੱਡੀ ਆਸ ਹੁੰਦੀ, ਛੋਟੀ ਗੱਲ ਨਹੀਂ ਹੁੰਦੀ ਤੇ ਸਾਰਿਆਂ ਨਾਲੋਂ ਵੱਡੀ ਸੇਵਾ ਹੈ। ਮੈਂ ਖਾਲਸਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਕਿਤਾਬਾਂ ਭੇਟ ਕੀਤੀਆਂ ਨੇ ਤੇ ਮੈਂ ਸਿਰ ਨਿਵਾ ਕੇ ਇਹ ਕਿਤਾਬਾਂ ਨੂੰ ਲੈ ਕੇ ਜਾ ਰਿਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਰ ਸਾਲ ਦੀ ਤਰ੍ਹਾਂ ਗੁਰੂ ਤੇਗ ਬਹਾਦਰ ਨਗਰ ਵਿਖੇ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਪਿਆ ਹੈ। ਮੈਂ ਗੁਰਦੁਆਰਾ ਕਮੇਟੀ ਦੀ ਸਲਾਹਨਾ ਕਰਨਾ, ਜਿਹੜੇ ਹਰ ਸਾਲ ਸੰਗਤਾਂ ਨੂੰ ਜੋੜ ਕੇ ਬਹੁਤ ਵਧੀਆ ਉਪਰਾਲਾ ਕਰਦੇ ਵੇ ਤੇ ਜਿਹਦੇ ਵਿੱਚ ਸਾਡੇ ਪ੍ਰਧਾਨ ਜਗਦੀਸ਼ ਸਿੰਘ ਗਾਬਾ, ਉਹਨਾਂ ਦੀ ਟੀਮ ਦਾ ਧੰਨਵਾਦ ਕਰਨੇ ਆ। ਉਸ ਤੋਂ ਬਾਅਦ ਸਭ ਤੋਂ ਉਸ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਨੇ ਆ, ਜਿਹੜੇ ਹਰ ਸਾਲ ਸਾਨੂੰ ਇੱਥੋਂ ਲਿਟਰੇਚਰ ਭੇਜਦੇ ਵੇ, ਧਾਰਮਿਕ ਲਿਟਰੇਚਰ ਭੇਜਦੇ ਵੇ। ਅਸੀਂ ਉਹਦਾ ਸਟਾਲ ਲਾਉਂਦੇ ਹਾਂ। ਉਹ ਹਰ ਬੱਚਿਆਂ ਦੇ ਘਰ ਇੱਕ ਇੱਕ ਜਿਹੜੀ ਕਿਤਾਬ ਜਾਂਦੀ ਏ, ਉਹ ਮੈਸੇਜ ਸਹੀ ਜਾਂਦਾ। ਉਹ ਜਿਹੜਾ ਆਪਣਾ ਜਿਹੜੀ ਕਿਤਾਬ ਹੈ, ਅਕਾਲ ਤਖਤ ਦੀ ਜਿਹੜੀ ਮਨਜ਼ੂਰੀ ਹੈ, ਉਹ ਕਿਤਾਬਾਂ ਧਾਰਮਿਕ ਕਿਤਾਬਾਂ ਆ ਗਈ ਹੈ ਜਿਹੜੀ ਆ ਬੱਚਿਆਂ ਨੂੰ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਆ ਗਿਆ ਆਪਣਾ, ਅਸੀਂ ਸਾਰੇ ਸਾਂਝੇ ਰਲ ਕੇ ਮਿਲ ਕੇ ਸਾਡੀ ਐਸੋਸੀਏਸ਼ਨ ਹੈ ਭਾਈ ਜੇਤਾ ਜੀ ਮਾਰਕੀਟ, ਜਿਹਦੇ ਸਾਡੇ ਪ੍ਰਧਾਨ ਹੈਗੇ ਪਾਪਾ ਜੀ, ਅਸੀਂ ਸਾਰੇ ਮਿਲ ਕੇ ਲੰਗਰ ਵੀ ਲਾਉਂਦੇ ਹਾਂ ਸਾਂਝੇ ਤੌਰ ਤੇ, ਕਾਫੀ ਸਾਲਾਂ ਤੋਂ ਅਸੀਂ ਕਰ ਰਹੇ ਹਾਂ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਹਾਂ ਔਰ ਉਹਨਾਂ ਦੀ ਪੂਰੀ ਟੀਮ ਦਾ ਵੀ ਧੰਨਵਾਦ ਕਰਨੇ ਹਾਂ। ਔਰ ਅ, ਮਨਜੀਤ ਸਿੰਘ ਜੀ ਕੇ ਜਿਹੜੇ ਸਾਡੇ ਪ੍ਰਧਾਨ ਹੈਗੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ, ਉਹਨਾਂ ਦਾ ਵੀ ਸਹਿਯੋਗ ਬਹੁਤ ਸਾਨੂੰ ਮਿਲਦਾ ਹੈ ਹਰ ਸਾਲ, ਉਹਨਾਂ ਦਾ ਵੀ ਧੰਨਵਾਦ ਕਰਨੇ ਆ। ਤੇ ਅਸੀਂ ਇੱਕ ਹੋਰ ਉਪਰਾਲਾ ਕਰਨੇ ਆ ਜੀ ਆਪਣਾ। ਉਸ ਤੋਂ ਬਾਅਦ ਅਸੀਂ ਫੁੱਲਾਂ ਦੀ ਵਰਖਾ ਪੰਜ ਪਿਆਰਿਆਂ ਤੇ ਤੇ ਗੁਰੂ ਗ੍ਰੰਥ ਸਾਹਿਬ ਤੇ ਫੁੱਲਾਂ ਦੀ ਵਰਖਾ ਵੀ ਕਰਨੀ ਹੈ ਤੇ ਲੰਗਰ ਅ, ਲੰਗਰ ਵੀ ਲਾਣਾ ਹੈ ਐਸੋਸੀਏਸ਼ਨ ਵੱਲੋਂ ਇਕੱਠਾ ਮਿਲ ਕੇ ਸਾਂਝੇ ਤੌਰ ਤੇ, ਤੇ ਲਿਟਰੇਚਰ ਜਿਹੜਾ ਹੈਗਾ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਲਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਦੇ ਸਬੰਧ 'ਚ ਜਿਹੜਾ ਨਗਰ ਕੀਰਤਨ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਭਾਈ ਜੈਤਾ ਜੀ ਮਾਰਕੀਟ 'ਚ ਪੁੱਜੇਗਾ ਤੇ ਉਸ ਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਜੀ ਖਾਲਸਾ ਵੱਲੋਂ ਤੇ ਉਹਨਾਂ ਦੇ ਸਾਰੇ ਮਿੱਤਰ, ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਧਾਰਮਿਕ ਲਿਟਰੇਚਰ ਹਰ ਸਾਲ ਇੱਥੇ ਵੰਡਿਆ ਜਾਂਦਾ ਹੈ, ਉਹਦੇ ਨਾਲ ਸਿੱਖ ਪਰਿਵਾਰਾਂ ਨੂੰ ਤੇ ਸਿੱਖਾਂ ਦੇ ਬੱਚਿਆਂ ਨੂੰ ਬਹੁਤ ਵਧੀਆ ਉਹਦਾ ਪੜ੍ਹ ਕੇ ਪਤਾ ਲੱਗਦਾ ਹੈ ਕਿ ਅਸੀਂ ਕੌਮ ਪ੍ਰਤੀ ਕਿਸ ਤਰੀਕੇ ਨਾਲ ਚੱਲਣਾ ਹੈ ਤੇ ਬੱਚਿਆਂ ਦੇ ਉੱਤੇ ਬਹੁਤ ਚੰਗਾ ਉਹਦੇ ਉੱਤੇ ਪ੍ਰਭਾਵ ਪੈਂਦਾ ਹੈ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਦਾਰ ਭੁਪਿੰਦਰ ਸਿੰਘ ਖਾਲਸਾ ਜੀ ਦਾ ਤੇ ਸਾਰੀ ਪ੍ਰਬੰਧਕ ਕਮੇਟੀ ਜੋ ਇੱਥੇ ਰਲ ਮਿਲ ਕੇ ਆਪਾਂ ਲੰਗਰ ਦੀ ਸੇਵਾ ਕਰਦੇ ਹਾਂ, ਉਹ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਬੜਾ ਵਧੀਆ ਉਪਰਾਲਾ ਕਰਕੇ ਬਹੁਤ ਚੰਗੇ ਤਰੀਕੇ ਨਾਲ ਆਈਆਂ ਸੰਗਤਾਂ ਦਾ ਇੱਥੇ ਜੀ ਆਇਆਂ ਨੂੰ ਕਹਿੰਦੇ ਹਨ ਅਤੇ ਉਹਨਾਂ ਦੀ ਵਾਸਤੇ ਲੰਗਰ ਦਾ ਪ੍ਰਬੰਧ ਕਰਦੇ ਹਨ। ਤੇ ਸੱਚੇ ਪਾਤਸ਼ਾਹ ਮਿਹਰ ਕਰਨ, ਹਰ ਸਾਲ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਸੰਗਤਾਂ ਇੱਥੇ ਆਉਣ ਤੇ ਵੱਧ ਤੋਂ ਵੱਧ ਸੰਗਤਾਂ ਦੀ ਅਸੀਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅਦੁੱਤੀ ਸ਼ਹੀਦੀ ਗੁਰਪੁਰਬ ਤੇ ਇਹਨਾਂ ਦੇ ਸ਼ਹਾਦਤ ਦੇ ਮੈਂ ਆਪਣੀ ਆਈਆਂ ਹੋਈਆਂ ਸਾਰੀਆਂ ਸਾਧ ਸੰਗਤ ਅਤੇ ਆਪਣੇ ਸਾਰੇ ਪ੍ਰਬੰਧਕ ਕਮੇਟੀ ਨੌਵੀਂ ਪਾਤਸ਼ਾਹੀ ਗੁਰਦੁਆਰਾ, ਆਪਣੇ ਭੁਪਿੰਦਰ ਸਿੰਘ ਜੀ ਖਾਲਸਾ ਵੀਰ ਜੀ, ਜਸਵਿੰਦਰ ਸਿੰਘ ਮੱਕੜ ਜੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਆਪਣੀਆਂ ਸਾਰੀਆਂ ਹੋਈਆਂ ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਆਖਦੀ ਹਾਂ। ਇਸ ਤੋਂ ਇਸ ਤੋਂ ਬਾਅਦ ਮੈਂ ਆਪਣੇ ਜਿਹੜੇ ਭੁਪਿੰਦਰ ਸਿੰਘ ਜੀ ਖਾਲਸਾ ਔਰ ਜਿਹੜੇ ਸਾਡੇ ਦਿੱਲੀ ਤੋਂ ਹਰ ਸਾਲ ਆ ਕੇ ਇੱਥੇ ਫ੍ਰੀ ਲਿਟਰੇਚਰ ਆਪਣਾ ਮਤਲਬ ਇੱਥੇ ਵੰਡਦੇ ਨੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜੇ ਸਾਨੂੰ ਸਿੱਖੀ ਨਾਲ ਜੋੜ ਰਹੇ ਨੇ। ਇਹਨਾਂ ਕਰਕੇ ਹੀ ਸਾਡੇ ਬੱਚੇ ਨੇ ਜੋ ਸਿੱਖੀ ਨਾਲ ਜੁੜ ਰਹੇ ਨੇ। ਔਰ ਮੈਂ ਕਹਿੰਦੀ ਹਾਂ ਕਿ ਵਾਹਿਗੁਰੂ ਜੀ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ, ਹਰ ਸਾਲ ਇਹਨਾਂ ਨੂੰ ਇਸ ਤਰ੍ਹਾਂ ਹੀ ਹਿੰਮਤ ਬਖਸ਼ੀ ਰੱਖਣ ਤੇ ਸਾਰੀਆਂ ਸਾਡੀਆਂ ਆਈਆਂ ਹੋ ਗਈਆਂ ਸੰਗਤਾਂ ਦਾ ਇੱਦਾਂ ਹੀ ਸਵਾਗਤ ਕਰਨ ਤੇ ਇੱਦਾਂ ਹੀ ਇਹ ਸਾਰਿਆਂ ਦਾ ਲਿਟਰੇਚਰ ਦਿੰਦੇ ਰਹਿਣ, ਤਾਂ ਜੋ ਸਾਡੇ ਬੱਚੇ ਨੇ ਜੋ ਇਸ ਸਿੱਖੀ ਕੌਮ ਵੱਲ ਆਪਣਾ ਧਿਆਨ ਰੱਖਣ ਤੇ ਬਾਹਰ ਨਸ਼ਿਆਂ ਤੋਂ ਔਰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ। ਆਪਣੇ Waho ਬਾਣੀ ਨਿਰੰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਕਿ ਸਾਡਾ ਬਹੁਤ ਸਹਿਯੋਗ ਦੇ ਰਹੇ ਨੇ, ਤੇ ਆਪਣੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੱਥੇ ਸਾਡੇ ਸਪੈਸ਼ਲ ਯੂ ਐਸ ਏ ਤੋਂ ਸਾਡੀ ਫੈਮਿਲੀ ਆਈ ਹੈ, ਜਿਹੜੀ ਕਿ ਸਪੈਸ਼ਲ ਇਸ ਨਗਰ ਕੀਰਤਨ ਲਈ ਆਈ ਹੈ, ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।